ਤਾਂ ਜਿਹੜੀ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਮੁਕਰਰ ਕੀਤਾ, ਉਸ ਮਿਸਲ ਦਾ ਨਾਮ ਸੀ ਸ਼ਹੀਦਾਂ ਦੀ ਮਿਸਲ। ਪੰਥ ਦੀਆਂ ਬਾਰਾਂ ਮਿਸਲਾਂ ਚੋਂ ਇੱਕ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਜੀ ਬਣੇ, ਸ਼ਹੀਦਾਂ ਦੀ ਮਿਸਲ। ਸ਼ਹੀਦਾਂ ਦੀ ਮਿਸਲ ਦੇ ਪਹਿਲੇ ਮੁਖੀ ਵੀ ਬਾਬਾ ਦੀਪ ਸਿੰਘ ਸਾਹਿਬ ਹਨ ਔਰ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਵੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਹਨ। ਦਮਦਮਾ ਸਾਹਿਬ ਗੁਰੂ ਕਾਂਸ਼ੀ ਚ ਮਹਾਰਾਜ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਬਹੁਤ ਲੰਮਾ ਅਰਸਾ ਰਹੇ। ਜਦੋਂ ਬਾਬੇ ਬੰਦੇ ਬਹਾਦਰ ਤੋਂ ਥੋੜ੍ਹਾ ਜਿਹਾ ਉਪਰਾਮਤਾ ਹੋਈ ਤਾਂ ਵਾਪਸ ਦਮਦਮਾ ਸਾਹਿਬ ਆ ਗਏ। ਇੱਥੇ ਰਹਿ ਕੇ ਗੁਰਬਾਣੀ ਦੀ ਸੰਥਿਆ ਕਰਾਉਂਦੇ, ਸਿੱਖਾਂ ਨੂੰ ਗੁਰਬਾਣੀ ਪੜ੍ਹਾਉਂਦੇ। ਉਧਰ ਅਹਿਮਦ ਸ਼ਾਹ ਅਬਦਾਲੀ ਹਿੰਦੁਸਤਾਨ ਤੇ ਹਮਲਾਵਰ ਹੋ ਕੇ ਬਾਰ-ਬਾਰ ਚੜ੍ਹ ਕੇ ਆਉਂਦਾ। ਅਬਦਾਲੀ ਦਾ ਰਸਤਾ ਜੇ ਕੋਈ ਰੋਕਦਾ ਤਾਂ ਉਹ ਗੁਰੂ ਕਾ ਪੰਥ ਰੋਕਦਾ, ਹੋਰ ਕਿਸੇ ਕੋਲ ਤਾਕਤ ਨਹੀਂ ਕਿ ਅਬਦਾਲੀ ਦਾ ਕੋਈ ਰਾਹ ਰੋਕ ਸਕੇ। ਅਬਦਾਲੀ ਦਾ ਰਸਤਾ ਰੋਕਣ ਦੇ ਸਮਰੱਥ ਕੇਵਲ ਮਹਾਰਾਜ ਜੀ ਦਾ ਖਾਲਸਾ ਹੈ। ਅਬਦਾਲੀ ਦੀ ਨੱਕਦਮ ਹੋ ਜਾਂਦਾ ਤੇ ਬੜਾ ਪਰੇਸ਼ਾਨ ਹੁੰਦਾ ਤੇ ਉਹਦੇ ਮਨ 'ਚ ਇੱਕੋ ਖਿਆਲ ਹੁੰਦਾ ਵੀ ਇਹ ਜਿਹੜੇ ਸਿੰਘ ਨੇ ਜੋ ਮੈਨੂੰ ਲੁੱਟਦੇ ਆ, ਮੈਂ ਇਹਨਾਂ ਨੂੰ ਖਤਮ ਕਰ ਦਿਆਂ। ਸਿੰਘਾਂ ਦਾ ਖੁਰਾ ਖੋਜ ਮਿਟਾਉਣ ਲਈ ਅਬਦਾਲੀ ਨੇ ਪੂਰਾ ਯਤਨ ਕੀਤਾ। ਪਤਾ ਲੱਗਾ ਵੀ ਇਹਨਾਂ ਨੂੰ ਕਿੱਥੋਂ ਤਾਕਤ ਮਿਲਦੀ ਹੈ, ਕਹਿੰਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਅੰਮ੍ਰਿਤਸਰ ਸਰੋਵਰ ਤੋਂ। ਇਹਦਾ ਲੜਕਾ ਸੀ ਅਬਦਾਲੀ ਦਾ ਤੈਮੂਰ। ਇਹਨੇ ਤੈਮੂਰ ਨੂੰ ਭੇਜਿਆ ਕਿ ਦਰਬਾਰ ਸਾਹਿਬ ਜੋ ਸਰੋਵਰ ਹੈ ਉਹ ਬੰਦ ਕਰ ਦਿਓ, ਜਿੱਥੋਂ ਇਸ਼ਨਾਨ ਕਰਕੇ ਇਹਨਾਂ ਦੇ ਮੁਰਦਿਆਂ ਵਿੱਚ ਵੀ ਜਾਨ ਪੈਂਦੀ ਹੈ, ਇਹਨਾਂ ਲਈ ਆਬੇ ਹਯਾਤ ਹੈ। ਲਿਖਿਆ ਹੈ ਕਿ ਦਿੱਲੀ ਦੇ ਬਾਦਸ਼ਾਹ ਨੇ ਨਾਦਰ ਨੂੰ ਕਿਹਾ ਸੀ ਕਿ ਮੁਰਸ਼ਿਦ ਇਨ ਕਾ ਵਲੀ ਭਇਓ ਹੈ, ਇਨ ਕੋ ਆਬੇ ਹਯਾਤ ਦਇਓ ਹੈ। ਇਹਨਾਂ ਦਾ ਮੁਰਸ਼ਿਦ ਬੜਾ ਵਲੀ ਹੋਇਆ, ਉਹਨਾਂ ਨੇ ਇਹਨਾਂ ਸਿੱਖਾਂ ਨੂੰ ਆਬੇ ਹਯਾਤ ਅੰਮ੍ਰਿਤ ਦਾ ਕੁੰਡ ਦਿੱਤਾ, ਜਿੱਥੇ ਜਾ ਕੇ ਅੰਮ੍ਰਿਤ ਛਕਦੇ ਆ ਤੇ ਮੁਰਦੇ ਵੀ ਜਿਉਂਦੇ ਹੋ ਜਾਂਦੇ ਆ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਮਦਮਾ ਸਾਹਿਬ ਸੀ। ਉਧਰ ਤੈਮੂਰ ਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ, ਸਰੋਵਰ ਪੂਰਿਆ। ਉੱਥੇ ਇੱਕ ਨਿਹੰਗ ਸਿੰਘ ਸੀ, ਜਦੋਂ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਜਾ ਕੇ ਉਹਨੇ ਵੇਖਿਆ ਦਰਬਾਰ ਸਾਹਿਬ ਦੀ ਬੇਅਦਬੀ ਹੋਈ, ਉਸ ਨਿਹੰਗ ਸਿੰਘ ਦਾ ਨਾਂ ਦੱਸਦੇ ਵੀ ਬੁਲਾਕਾ ਸਿੰਘ ਸੀ। ਭਾਈ ਬੁਲਾਕਾ ਸਿੰਘ ਜੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਦਮਦਮਾ ਸਾਹਿਬ ਗੁਰੂ ਕਾਂਸ਼ੀ ਆਏ।
ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਕੋਲ ਜਾ ਕੇ ਆਖਿਆ, ਬਾਬਾ ਜੀ ਆਪ ਜੀ ਇੱਥੇ ਸਜੇ ਬੈਠੇ ਹੋ, ਉਧਰ ਮਲੇਛਾਂ ਨੇ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਬਾਰ ਦੀ ਬੜੀ ਭਾਰੀ ਬੇਅਦਬੀ ਕੀਤੀ। ਧੰਨ ਬਾਬਾ ਦੀਪ ਸਿੰਘ ਜੀ ਪਚੱਤਰ ਸਾਲ ਦੀ ਉਮਰ ਸੀ, ਬਜ਼ੁਰਗੀ ਦੀ ਹਾਲਤ ਵਿੱਚ, ਪਰ ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਜਿਨ੍ਹਾਂ ਦੇ ਅੰਦਰ ਦੀ ਖੇਡ ਉੱਚੀ ਹੋਵੇ ਉਹ ਸਰੀਰਕ ਦੇ ਬੁਢ-, ਸਰੀਰ ਦੇ ਬੁਢੇਪੇ ਨੂੰ ਬੁਢੇਪਾ ਨਹੀਂ ਮੰਨਦੇ। ਪਚੱਤਰ ਸਾਲ ਦੀ ਉਮਰ ਵਿੱਚ ਧੰਨ ਬਾਬਾ ਦੀਪ ਸਿੰਘ ਜੀ ਨੇ ਅਠਾਰਾਂ ਸੇਰ ਦਾ ਖੰਡਾ ਧੋਇਆ, ਵੀਰ ਰਸ ਵਿੱਚ ਆਏ, ਦਮਦਮਾ ਸਾਹਿਬ ਤੋਂ ਚੱਲੇ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਵਾਸਤੇ। ਜਿਸ ਵੇਲੇ ਦਮਦਮਾ ਸਾਹਿਬ ਤੋਂ ਤੁਰੇ ਤੇ ਮਾਲਵੇ ਚੋਂ ਚਲਦਿਆਂ ਚਲਦਿਆਂ ਮਾਝੇ 'ਚ ਤਰਨਤਾਰਨ ਸਾਹਿਬ ਦੇ ਇਲਾਕੇ 'ਚ ਪੁੱਜ ਗਏ ਤੇ ਇੱਥੇ ਤੱਕ ਆਉਂਦਿਆਂ ਪੰਜ ਹਜ਼ਾਰ ਤੋਂ ਵੱਧ ਸਿੱਖਾਂ ਦੀ ਫੌਜ ਬਾਬਾ ਦੀਪ ਸਿੰਘ ਜੀ ਨਾਲ ਤਿਆਰ ਹੋ ਗਈ। ਪੰਜ ਹਜ਼ਾਰ ਤੋਂ ਵੱਧ ਫੌਜ ਜਦੋਂ ਤਿਆਰ ਹੋ ਗਈ ਤੇ ਬਾਬਾ ਜੀ ਨੇ ਲਕੀਰ ਖਿੱਚੀ। ਉੱਥੇ ਅੱਜ ਵੀ ਗੁਰਦੁਆਰਾ ਲਕੀਰ ਸਾਹਿਬ ਸੁਸ਼ੋਭਿਤ ਹੈ। ਆਖਿਆ ਕਿ ਖੰਡੇ ਦੀ ਧਾਰ ਤੋਂ ਤਿੱਖੀ ਆ ਗੁਰੂ ਕੀ ਸਿੱਖੀ, ਇਹ ਲਕੀਰ ਟੱਪ ਕੇ ਉਹ ਆਇਓ ਜਿਨ੍ਹਾਂ ਨੂੰ ਆਪਣੀ ਜਾਨ ਨਹੀਂ ਪਿਆਰੀ, ਜਿਨ੍ਹਾਂ ਨੇ ਸ਼ਹੀਦੀ ਪਾਉਣੀ ਹੈ, ਵੈਰੀ ਨੂੰ ਮਾਰਨਾ ਜਾਂ ਮਰਨਾ। ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਨੇ ਉਸ ਲਕੀਰ ਤੋਂ ਪਿੱਛੇ ਮੁੜ ਕੇ ਵਾਪਸ ਜਾ ਸਕਦੇ ਆ। ਬਾਬਾ ਜੀ ਦਾ ਇਹ ਬਚਨ ਸੁਣ ਕੇ ਹੁਣ ਸਾਰੇ ਮਰ ਜੀਵੜੇ ਯੋਧੇ ਨੇ। ਗੁਰੂ ਕੇ ਸਿੱਖਾਂ ਦਾ ਇਤਿਹਾਸ ਰਿਹਾ ਕਿ ਕਦੇ ਰਣ ਭੂਮੀ ਨੂੰ, ਜੰਗ ਦੇ ਮੈਦਾਨ ਨੂੰ ਜਾਣਦਿਆਂ ਹੋਇਆਂ ਪੈਰ ਪਿੱਛੇ ਨਹੀਂ ਹਟਾਏ। ਪੰਜ ਹਜ਼ਾਰ ਤੋਂ ਵੱਧ ਸਿੱਖ ਲਕੀਰ ਟੱਪ ਕੇ ਪਾਰਲੇ ਪਾਸੇ ਆ ਗਏ। ਉਧਰ ਤੈਮੂਰ ਦੇ ਨਾਲ ਇਹਦਾ ਵੱਡਾ ਜਰਨੈਲ ਸੀ ਜਹਾਨ ਖਾਂ, ਬਹੁਤ ਵੱਡੀ ਭਾਰੀ ਫੌਜ, ਵੀਹ ਹਜ਼ਾਰ ਤੋਂ ਵੱਧ ਫੌਜ ਲੈ ਕੇ ਇਹ ਆਇਆ ਮੁਕਾਬਲਾ ਕਰਨ ਵਾਸਤੇ। ਗੋਲਵਾੜ ਦਾ ਇਲਾਕਾ ਜਿਹੜਾ ਚੱਬੇ ਦਾ, ਤਰਨਤਾਰਨ ਸਾਹਿਬ ਦੇ ਨੇੜੇ ਦਾ ਇਲਾਕਾ, ਇੱਥੇ ਉਹਨਾਂ ਨੇ ਆ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਰਾਹ ਰੋਕਿਆ। ਪਠਾਣਾਂ ਦੀ ਤੇ ਗੁਰੂ ਕੇ ਯੋਧਿਆਂ ਦੀ ਬੜੀ ਭਿਆਨਕ ਗਹਿ ਗੱਚ ਜੰਗ ਹੋਈ, ਲੜਾਈ ਹੋਈ। ਮਹਾਰਾਜ ਜੀ ਦੇ ਬਹਾਦਰ ਯੋਧਿਆਂ ਨੇ ਇੱਕ ਵਾਰੀ ਪਠਾਣਾਂ ਨੂੰ ਧੂੜ ਚਖਾ ਕੇ ਰੱਖ ਦਿੱਤੀ। ਇਹਨਾਂ ਦੇ ਵੱਡੇ ਵੱਡੇ ਜਰਨੈਲ ਉਹ ਜੰਗ ਦੇ ਮੈਦਾਨ 'ਚ ਮਹਾਰਾਜ ਜੀ ਦੇ ਸੂਰਮਿਆਂ ਬਹਾਦਰਾਂ ਯੋਧਿਆਂ ਨੇ ਮਾਰ ਕੇ ਮਿੱਟੀ 'ਚ ਗਰਕ ਕਰ ਦਿੱਤੇ। ਇੱਥੋਂ ਤੱਕ ਕਿ ਜਿਹੜਾ ਜਹਾਨ ਖਾਂ ਸੀ ਉਹਦਾ ਵੀ ਸਿਰ ਵੱਢ ਕੇ ਹਾਥੀ ਤੇ ਬੈਠੇ ਦਾ ਲਾਹ ਕੇ ਜ਼ਮੀਨ ਤੇ ਸੁੱਟ ਦਿੱਤਾ ਸੀ।
ਚੱਬੇ ਦੇ ਲਾਗੇ ਇੱਕ ਸਥਾਨ ਹੈ ਬਾਬਾ ਦੀਪ ਸਿੰਘ ਸਾਹਿਬ ਜੀ ਦਾ gurudwara ਟਾਹਲਾ ਸਾਹਿਬ। ਜਦੋਂ ਇਸ ਜਗ੍ਹਾ ਤੇ ਲੜਦਿਆਂ ਬਾਬਾ ਦੀਪ ਸਿੰਘ ਸਾਹਿਬ ਜੀ ਪਹੁੰਚੇ ਤੇ ਵੈਰੀਆਂ ਦਾ ਇੱਕ ਪਠਾਣ ਸੀ ਬੜਾ ਵੱਡਾ ਜਰਨੈਲ, ਜਿਹਦਾ ਨਾਂ ਸੀ ਜਮਾਨ ਖਾਂ, ਜਮਾਲ ਖਾਂ ਵੀ ਲਿਖਿਆ। ਉਹਨੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਆ ਕੇ ਵੰਗਾਰਿਆ। ਉਹ ਨੌਜਵਾਨ ਸੀ, ਦੂੰਬਾ ਖਾ ਜਾਣ ਵਾਲਾ, ਸੱਤ ਫੁੱਟਾ। ਬਾਬਾ ਦੀਪ ਸਿੰਘ ਸਾਹਿਬ ਜੀ ਦਾ ਵੀ ਸਰੀਰ ਭਾਵੇਂ ਬੜਾ ਬਲਵਾਨ ਸੀ, ਭਰਿਆ ਜੁੱਸਾ ਸੀ, ਪਰ ਉਮਰ ਪਚੱਤਰ ਸਾਲ ਦੀ ਸੀ, ਬਜ਼ੁਰਗ ਸਨ। ਅਠਾਰਾਂ ਸੇਰ ਦਾ ਖੰਡਾ ਹੱਥ ਵਿੱਚ ਪਕੜਿਆ ਹੋਇਆ, ਖੂਨ ਨਾਲ ਲੱਥ-ਪੱਥ ਹੈ, ਵੈਰੀਆਂ ਦੇ ਖੂਨ ਨਾਲ ਧੋਤਾ ਹੋਇਆ। ਜਦੋਂ ਦੁਸ਼ਮਣ ਦੇ ਜਰਨੈਲ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਵੰਗਾਰਿਆ, ਦੋਨਾਂ ਜਰਨੈਲਾਂ ਦੀ ਲੜਾਈ ਹੋਈ। ਬੜਾ ਗਹਿ ਗੱਚ ਦੋਨਾਂ ਜਰਨੈਲਾਂ ਦੀ ਲੜਾਈ, ਜੰਗ ਹੋਇਆ, ਵਾਰ ਹੁੰਦੇ ਰਹੇ। ਵਾਰ ਚੱਲਦਿਆਂ ਸਾਂਝੇ ਵਾਰ ਚੱਲੇ। ਇਧਰੋਂ ਬਾਬਾ ਦੀਪ ਸਿੰਘ ਜੀ ਦਾ ਵਾਰ ਤੇ ਉਧਰੋਂ ਤੁਰਕਾਂ ਦੇ ਜਰਨੈਲ ਜਮਾਨ ਖਾਂ ਦਾ ਵਾਰ। ਸਾਂਝੇ ਵਾਰ ਜਦੋਂ ਚੱਲੇ ਤੇ ਸਾਂਝੇ ਵਾਰਾਂ ਵਿੱਚ ਦੋਨਾਂ ਦੇ ਸੀਸ ਧੜ ਤੋਂ ਵੱਖਰੇ ਹੋ ਗਏ। ਅੱਜ ਦੇ ਦਿਨ ਹੀ ਦੁਸ਼ਮਣਾਂ ਦਾ ਜਰਨੈਲ ਧੜੰਮ ਦੇ ਕੇ ਜ਼ਮੀਨ ਤੇ ਡਿੱਗ ਪਿਆ। ਲਾਗੇ ਕਿਸੇ ਸਿੱਖ ਨੇ ਆਵਾਜ਼ ਮਾਰੀ, ਬਾਬਾ ਜੀ, ਆਪ ਜੀ ਨੇ ਅਰਦਾਸਾ ਕੀਤਾ ਸੀ ਕਿ ਆਪਣਾ ਸੀਸ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਭੇਟ ਕਰਨਾ, ਹਾਲੇ ਇੱਥੋਂ ਤਾਂ ਅੰਮ੍ਰਿਤਸਰ ਸਾਹਿਬ ਦੂਰ ਹੈ। ਜਰਨੈਲ ਦੋਵਾਂ ਪਾਸਿਆਂ ਦੇ ਲੜੇ ਐ। ਖਾਲਸੇ ਪੰਥ ਦੇ ਮਹਾਨ ਜਰਨੈਲ ਬਾਬਾ ਦੀਪ ਸਿੰਘ ਸਾਹਿਬ ਨੇ ਦੁਸ਼ਮਣਾਂ ਦਾ ਜਰਨੈਲ ਜਮਾਨ ਖਾਂ ਹੈ, ਉਹਦਾ ਸਿਰ ਵੱਢਿਆ ਗਿਆ ਤੇ ਉਹ ਮੁੜ ਕੇ ਉੱਠ ਨਹੀਂ ਸਕਿਆ। ਬਹਾਦਰ ਸੀ, ਦਲੇਰ ਸੀ, ਤਾਂ ਹੀ ਵੰਗਾਰਿਆ ਬਾਬਾ ਜੀ ਨੂੰ ਆ ਕੇ। ਉਹਨੇ ਸਿਰ ਕਟਾ ਲਿਆ, ਪਰ ਸਿਰ ਕੱਟੇ ਜਾਣ ਤੋਂ ਬਾਅਦ ਚੁੱਕ ਕੇ ਜੰਗ ਦੇ ਮੈਦਾਨ 'ਚ ਲੜ ਨਹੀਂ ਸਕਿਆ। ਧੰਨ ਬਾਬਾ ਦੀਪ ਸਿੰਘ ਜੀ ਦੀ ਵਿਸ਼ੇਸ਼ਤਾ ਇਹ ਹੈ ਕਿ ਸੀਸ ਡਿੱਗਾ ਤੇ ਮੁੜ ਕੇ ਫਿਰ ਤਲੀ ਤੇ ਧਰ ਕੇ ਅਠਾਰਾਂ ਸੇਰ ਦਾ ਖੰਡਾ ਪਕੜ ਕੇ ਜੰਗ ਦੇ ਮੈਦਾਨ 'ਚ ਲੜਨ ਲੱਗ ਪਏ।
ਸਤਿ ਸ੍ਰੀ ਅਕਾਲ।
ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਬਹੁਤ ਸਾਰੇ ਸਾਥੀ ਸ਼ਹੀਦ ਹੋਏ। ਚੱਬੇ ਦੇ ਇਲਾਕੇ 'ਚ ਬਹੁਤ ਸਾਰੇ ਸ਼ਹੀਦਾਂ ਦੇ ਸਥਾਨ ਨੇ, ਬਾਬਾ ਨੋਧ ਸਿੰਘ ਜੀ ਦਾ, ਹੋਰ ਬਹੁਤ ਸਾਰੇ ਸਿੰਘ। ਇੱਥੋਂ ਦਾ ਚੱਪਾ ਚੱਪਾ ਸ਼ਹੀਦਾਂ ਦੇ ਖੂਨ ਨਾਲ ਰੰਗਿਆ ਹੋਇਆ। ਔਰ ਧੰਨ ਬਾਬਾ ਦੀਪ ਸਿੰਘ ਜੀ ਲੜਦਿਆਂ ਲੜਦਿਆਂ ਦਰਬਾਰ ਸਾਹਿਬ ਆਏ। ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਬਾਰ ਦੀ ਪਰਕਰਮਾ ਵਿੱਚ ਆਪਣਾ ਸੀਸ ਭੇਟ ਕਰਕੇ ਆਪਣੇ ਸਰੀਰ ਨੂੰ ਠੰਡਿਆਂ ਕੀਤਾ, ਸ਼ਾਂਤ ਕੀਤਾ।
ਔਰ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲਿਆ। ਬਾਬਾ ਜੀ ਦੇ ਸਮੇਤ ਨਾਲ ਜਿੰਨੇ ਸਿੰਘ ਸ਼ਹੀਦ ਹੋਏ, ਉਹਨਾਂ ਦਾ ਅੰਤਮ ਸੰਸਕਾਰ ਬਾਬਾ ਦੀਪ ਸਿੰਘ ਜੀ ਦਾ ਜਿੱਥੇ ਅੱਜ ਕੱਲ੍ਹ ਸ਼ਹੀਦਾਂ ਦਾ ਅਸਥਾਨ ਹੈ ਚਾਟੀਵਿੰਡ ਗੇਟ ਤੇ, ਉਸ ਜਗ੍ਹਾ ਤੇ ਬਾਬਾ ਜੀ ਦੇ ਸਮੇਤ ਸਾਰੇ ਸਿੰਘਾਂ ਦਾ ਅੰਤਮ ਸੰਸਕਾਰ ਹੋਇਆ, ਜਿੱਥੇ ਬਾਬਾ ਜੀ ਦੀ ਯਾਦਗਾਰ ਹੁਣ ਤਾਈਂ ਕਾਇਮ ਹੈ। ਸੰਗਤਾਂ ਦਰਸ਼ਨ ਕਰਦੀਆਂ, ਹਾਜ਼ਰੀਆਂ ਭਰਦੀਆਂ। ਚੁਪਹਿਰੇ ਦੇ ਸਮਾਗਮ ਹੁੰਦੇ ਹਨ, ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦੀ ਐਤਵਾਰ ਨੂੰ, ਇੰਨੀ ਸੰਗਤ ਬਾਬਾ ਜੀ ਦੇ ਪਾਵਨ ਸਥਾਨ ਤੇ ਹਾਜ਼ਰ ਹੁੰਦੀ। ਤੇ ਜਿਹੜੇ ਜਿਹੜੇ ਮਾਈ ਭਾਈ ਬਾਬਾ ਜੀ ਦੇ ਉਸ ਸ਼ਹੀਦੀ ਸਥਾਨ ਤੇ ਹਾਜ਼ਰੀਆਂ ਭਰਦੇ ਹਨ, ਜੋ ਕਾਮਨਾ ਰੱਖਦੇ ਹਿਰਦੇ 'ਚ ਬਾਬਾ ਜੀ ਦੇ ਸਥਾਨ ਤੋਂ ਕਾਮਨਾਵਾਂ ਪੂਰਨ ਹੁੰਦੀਆਂ। ਐਸੀਆਂ ਬਰਕਤਾਂ ਦੇ ਦਾਤੇ ਨੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਕਿਉਂਕਿ ਸ਼ਹੀਦਾਂ ਦੀ ਹਸਤੀ ਸਦੈਵੀ ਰਹਿੰਦੀ ਹੈ, ਉਹਨਾਂ ਦਾ ਵਜੂਦ ਸਦੈਵੀ ਰਹਿੰਦਾ ਹੈ। ਧੰਨ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸ਼ਹਾਦਤ ਨੂੰ ਔਰ ਉਹਨਾਂ ਦੇ ਨਾਲ ਅੱਜ ਦੇ ਦਿਨ ਜੰਗ ਦੇ ਮੈਦਾਨ 'ਚ ਲੜ ਕੇ ਸ਼ਹੀਦੀਆਂ ਪਾਉਣ ਵਾਲੇ ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ ਤੇ ਨਮਸਕਾਰ ਹੈ। ਔਰ ਉਹਨਾਂ ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ 'ਚ ਅਰਦਾਸ ਹੈ ਕਿ ਸ਼ਹੀਦੋ ਸਿੰਘੋ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਕਿਰਪਾ ਕਰੋ ਮਹਾਂਪੁਰਖੋ ਸ਼ਹੀਦੋ ਕਿ ਸਾਡੀ ਸਿੱਖੀ ਵੀ ਅੰਤਲੇ ਸਮੇਂ ਤਾਈਂ ਕੇਸਾਂ ਸਵਾਸਾਂ ਨਾਲ ਨਿਭ ਜਾਏ। ਆਪ ਸ਼ਹੀਦੋ ਸਿੰਘੋ ਆਪਣੇ ਬਿਰਦ ਬਾਣੇ ਦੀ ਲਾਜ ਰੱਖੋ। ਜਿੱਥੇ ਅੱਜ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਹੈ, ਉੱਥੇ ਅੱਜ ਨਾਲ ਧੰਨ ਬਾਬਾ ਗੁਰਦਿੱਤਾ ਸਾਹਿਬ ਜੀ ਦਾ ਪਵਿੱਤਰ ਪਾਵਨ ਜਨਮ ਦਿਹਾੜਾ ਹੈ। ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰਾਂ ਦੇ ਘਰ ਦੇ ਵਿੱਚ ਅੱਜ ਦੇ ਦਿਨ ਮਾਤਾ ਦਮੋਦਰੀ ਜੀ ਦੇ ਉਦਰ ਤੋਂ, ਜਿੱਥੇ ਭਾਈ ਸਾਈਂ ਦਾਸ ਜੀ ਦਾ ਘਰ ਹੈ ਡਰੋਲੀ ਭਾਈ ਕੀ ਮੋਗੇ ਦੇ ਇਲਾਕੇ 'ਚ, ਡਰੋਲੀ ਭਾਈ ਕੀ ਨਗਰ ਭਾਈ ਸਾਈਂ ਦਾਸ ਜੀ ਦੇ ਘਰ ਦੇ ਵਿੱਚ ਮਹਾਰਾਜ ਛੇਵੇਂ ਪਾਤਸ਼ਾਹ ਜੀ ਨੇ ਪਰਿਵਾਰ ਨੂੰ ਛੱਡਿਆ ਹੋਇਆ ਸੀ। ਆਪ ਗੁਰਦੇਵ ਨਾਨਕ ਮਤਾ ਸਾਹਿਬ ਗਏ ਹੋਏ ਸਨ। ਤੋ ਬਾਬਾ ਗੁਰਦਿੱਤਾ ਸਾਹਿਬ ਜੀ ਦਾ ਜਨਮ ਅੱਜ ਦੇ ਦਿਨ ਭਾਈ ਕੀ ਡਰੋਲੀ ਨਗਰ 'ਚ ਮਾਤਾ ਦਮੋਦਰੀ ਜੀ ਦੇ ਉਦਰ ਤੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਹੋਇਆ। ਨਾਮ ਸਤਿਗੁਰੂ ਜੀ ਨੇ ਰੱਖਿਆ ਗੁਰਦਿੱਤਾ।
ਜਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਦਾਸੀਨ ਭੇਖ ਦੇ ਸਿਰਮੌਰ ਮਹਾਂਪੁਰਖ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜਿਸ ਵੇਲੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਆਏ ਕੀਰਤਪੁਰ ਸਾਹਿਬ ਦੇ ਇਲਾਕੇ 'ਚ, ਤਾਂ ਉਸ ਵੇਲੇ ਬੇਨਤੀ ਕਰਦਿਆਂ ਬਚਨ ਕਰਦਿਆਂ ਆਖਿਆ, ਛੇਵੇਂ ਪਾਤਸ਼ਾਹ ਜੀ, ਆਪ ਜੀ ਦੇ ਗ੍ਰਹਿ ਵਿਖੇ ਕਿੰਨੇ ਸਾਹਿਬਜ਼ਾਦੇ ਹਨ? ਤਾਂ ਗੁਰਦੇਵ ਨੇ ਕਿਹਾ ਜੀ ਪੰਜ ਸਾਹਿਬਜ਼ਾਦੇ ਹਨ। ਬਾਬਾ ਜੀ ਨੇ ਕਿਹਾ ਵੀ ਫਿਰ ਬਾਬੇ ਕਿਆਂ ਦੇ ਕਿੰਨੇ ਆ? ਮਹਾਰਾਜ ਜੀ ਕਹਿੰਦੇ ਬਾਬੇ ਕਿਆਂ ਦੇ ਪੰਜੇ ਹੀ ਨੇ ਜੀ। ਕਹਿੰਦੇ ਨਹੀਂ, ਬਾਬੇ ਕਿਆਂ ਨੂੰ ਕਿਹੜਾ ਭੇਟ ਕਰਨਾ? ਤਾਂ ਬਾਬਾ ਗੁਰਦਿੱਤਾ ਸਾਹਿਬ ਜੀ ਨੂੰ ਤਿਆਰ ਬਰ ਤਿਆਰ ਕਰਕੇ ਲਿਆ ਕੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ 'ਚ ਹਾਜ਼ਰ ਕਰਦੇ ਆਖਿਆ ਜੀ ਇਹ ਬਾਬੇ ਕੇ ਨੇ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ ਸਾਡੇ ਕੋਲ ਆਹ ਸੇਲੀ ਟੋਪੀ ਰਹਿ ਗਈ ਸੀ, ਗੁਰਤਾ ਤਾਂ ਪਹਿਲਾਂ ਹੀ ਤੁਹਾਡੇ ਘਰ ਵਿੱਚ ਹੈ, ਤੇ ਅਸੀਂ ਆਪਣੀ ਇਹ ਸੇਲੀ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਬਾਬਾ ਗੁਰਦਿੱਤਾ ਸਾਹਿਬ ਜੀ ਨੂੰ ਦੇ ਕੇ ਆਪਣੀ ਜਗ੍ਹਾ ਤੇ ਜਿਹੜੀ ਸ਼੍ਰੀ ਮਹੰਤੀ ਹੈ ਉਹ ਇਹਨਾਂ ਨੂੰ ਬਖਸ਼ਿਸ਼ ਕਰਦੇ ਹਾਂ। ਉਦਾਸੀਨ ਭੇਖ ਦੇ ਪਹਿਲੇ ਸੰਪਰਦਾਇ ਦੇ ਮੁਖੀ ਮਹਾਂਪੁਰਖ ਬਾਬਾ ਸ਼੍ਰੀ ਚੰਦ ਜੀ ਤੇ ਦੂਸਰੇ ਬਾਬਾ ਗੁਰਦਿੱਤਾ ਸਾਹਿਬ ਜੀ ਹਨ। ਉੱਥੋਂ ਫਿਰ ਇਹਨਾਂ ਦਾ ਨਾਮ ਬਾਬਾ ਗੁਰਦਿੱਤਾ ਕਰਕੇ ਪ੍ਰਗਟ ਹੋਇਆ। ਤੋ ਬਾਬਾ ਗੁਰਦਿੱਤਾ ਸਾਹਿਬ ਬਾਬਾ ਸ਼੍ਰੀ ਚੰਦ ਜੀ ਤੋਂ ਜਦੋਂ ਮਹੰਤੀ ਮਿਲ ਗਈ, ਉਦਾਸੀਨ ਸੰਪਰਦਾਇ ਦੇ ਪ੍ਰਮੁੱਖ ਹੋ ਗਏ, ਤਾਂ ਇਹਨਾਂ ਨੇ ਚਾਰ ਧੂਣੇ ਸਥਾਪਿਤ ਕੀਤੇ ਸਨ। ਚਾਰ ਚੇਲੇ ਬਣਾਏ ਤੇ ਚਾਰ ਧੂਣੇ ਸਥਾਪਿਤ ਕੀਤੇ ਉਦਾਸੀਆਂ ਦੇ। ਤੇ ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਬਹੁਤ ਵੱਡਾ ਭਾਰੀ ਪ੍ਰਚਾਰ ਪ੍ਰਸਾਰ ਧੰਨ ਬਾਬਾ ਗੁਰਦਿੱਤਾ ਸਾਹਿਬ ਜੀ ਮਹਾਂਪੁਰਖਾਂ ਨੇ ਕੀਤਾ। ਸਮਾਂ ਬੀਤਦਾ ਗਿਆ, ਪੱਚੀ ਛੱਬੀ ਸਾਲ ਦੀ ਆਯੂ ਸੀ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਸਰੀਰ ਦੀ। ਘਰ ਵਿੱਚ ਗੁਰੂ ਹਰਿ ਰਾਏ ਸਾਹਿਬ ਤੇ ਬਾਬਾ ਰਾਮ ਰਾਏ ਸਾਹਿਬ ਜੀ ਨੇ ਜਨਮ ਲੈ ਲਿਆ ਸੀ। ਸਤਵੇਂ ਪਾਤਸ਼ਾਹ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਸਾਹਿਬਜ਼ਾਦੇ ਹਨ। ਤੇ ਬਾਬਾ ਗੁਰਦਿੱਤਾ ਸਾਹਿਬ ਜੀ ਇੱਕ ਦਿਨ ਸ਼ਿਕਾਰ ਖੇਡਣ ਗਏ ਤੇ ਅੱਜ ਵੀ ਅਨੰਦਪੁਰ ਸਾਹਿਬ ਉਹ ਅਸਥਾਨ ਮੌਜੂਦ ਹੈ, ਗੁਰਦੁਆਰਾ ਜਿੰਦਬੜੀ ਸਾਹਿਬ। ਇਸ ਜਗ੍ਹਾ ਤੇ ਨਾਲ ਦੇ ਸਾਥੀ ਕੋਲੋਂ ਸ਼ਿਕਾਰ ਕਰਦਿਆਂ ਕੋਈ ਦੂਰੋਂ ਅੱਖ ਚਮਕੀ ਤੇ ਉਹਨੂੰ ਭੁਲੇਖਾ ਲੱਗਾ ਕਿ ਸ਼ਾਇਦ ਕੋਈ ਹਿਰਨ ਫਿਰਦਾ। ਉਹਨੇ ਗੋਲੀ ਮਾਰੀ ਤੇ ਉਹ ਗਊ ਸੀ, ਗਾਂ ਮਰ ਗਈ। ਤੇ ਜਿਹੜਾ ਗਾਵਾਂ ਦਾ ਚਰਵਾਹਾ ਸੀ ਉੱਥੇ ਰੋਣ ਪਿੱਟਣ ਲੱਗ ਪਿਆ ਵੀ ਗੁਰੂ ਕੇ ਪੁੱਤਰ ਨੇ ਮੇਰੀ ਗਾਂ ਮਾਰ ਦਿੱਤੀ।
ਨਾਲੇ ਕਹਿੰਦੇ ਗਊ ਗਰੀਬ ਦੀ ਰਾਖੀ ਕਰਦੇ ਨਾ ਤੇ ਗਾਂ ਮਾਰਤੀ ਹੈ। ਬੜਾ ਰੌਲਾ ਪਾਇਆ। ਬਾਬਾ ਜੀ ਨੇ ਬਥੇਰਾ ਸਮਝਾਇਆ, ਭਾਈ ਹੁਕਮ ਪਰਮੇਸ਼ਰ ਦਾ, ਜਾਣ ਬੁੱਝ ਕੇ ਨਹੀਂ ਮਾਰੀ। ਪਰ ਉਹਨੇ ਬਹੁਤ ਜ਼ਿਆਦਾ ਪਿੱਟ ਸਿਆਪਾ ਕੀਤਾ, ਇੰਨਾ ਸ਼ੋਰ ਮਚਾਇਆ, ਕਹਿੰਦਾ ਮੈਂ ਤਾਂ ਜਾ ਕੇ ਰਾਜੇ ਕੋਲ ਸ਼ਿਕਾਇਤ ਕਰਾਂਗਾ, ਪਹਾੜੀ ਰਾਜੇ ਭੀਮ ਚੰਦ ਦੀ, ਜਿਹੜਾ ਉਹਦਾ ਪਿਓ ਸੀ ਉਸ ਵੇਲੇ, ਉਹਦੇ ਕੋਲ ਜਾ ਕੇ ਪੁਕਾਰ ਕਰਾਂਗਾ। ਤੋ ਸਿੱਖਾਂ ਨੇ ਵੇਖਿਆ, ਬਾਬਾ ਜੀ ਨੇ ਵੀ ਵਿਚਾਰ ਕੀਤੀ ਵੀ ਛੇਵੇਂ ਪਾਤਸ਼ਾਹ ਨੇ ਹੁਣ ਜੰਗ ਯੁੱਧ ਨਹੀਂ ਲੜਨੇ, ਉਹ ਤਾਂ ਸ਼ਾਂਤ ਨੇ। ਕਹਿਣ ਲੱਗੇ ਜੀ ਇਹ ਜਿਉਂਦੀ ਕਰੋ। ਤਾਂ ਉਸੇ ਜਗ੍ਹਾ ਤੇ ਜਲ ਦਾ ਛੱਟਾ ਮਾਰ ਕੇ ਜਦੋਂ ਵਾਹਿਗੁਰੂ ਕਿਹਾ ਬਾਬਾ ਗੁਰਦਿੱਤਾ ਸਾਹਿਬ ਨੇ, ਤਾਂ ਗਊ ਸੁਰਜੀਤ ਹੋ ਗਈ ਸੀ। ਉਸੇ ਅਸਥਾਨ ਦਾ ਨਾਮ ਹੀ ਗੁਰਦੁਆਰਾ ਜਿੰਦਵੜੀ, ਜਿੱਥੇ ਗਾਂ ਦੇ ਵਿੱਚ ਆ ਕੇ ਜਿੰਦ ਵੜ ਗਈ, ਜਿੰਦ ਪ੍ਰਵੇਸ਼ ਕਰ ਗਈ, ਅਸਥਾਨ ਬਣ ਗਿਆ। ਹੁਣ ਵੀ ਉੱਥੇ ਸੁਸ਼ੋਭਿਤ ਹੈ। ਜਦੋਂ ਬਾਬਾ ਗੁਰਦਿੱਤਾ ਸਾਹਿਬ ਜੀ ਗਊ ਜਿਉਂਦੀ ਕਰਕੇ ਵਾਪਸ ਆਏ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮੂੰਹ ਫੇਰ ਲਿਆ, ਪਿੱਠ ਕਰ ਲਈ ਬਾਬੇ ਗੁਰਦਿੱਤੇ ਵੱਲ ਵੀ ਤੁਸੀਂ ਇਹ ਕੀ ਠੀਕ ਨਹੀਂ ਕੀਤਾ। ਬਾਬਾ ਗੁਰਦਿੱਤਾ ਸਾਹਿਬ ਜੀ ਨੇ ਫਿਰ ਦੁਬਾਰਾ ਮੁਖ ਕੀਤਾ ਸਤਿਗੁਰਾਂ ਵੱਲ, ਫਿਰ ਮਹਾਰਾਜ ਜੀ ਨੇ ਪਿੱਠ, ਤੀਜੀ ਵਾਰ ਚਰਨ ਫੜ ਲਏ। ਮਹਾਰਾਜ ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਮਹਾਰਾਜ ਜੀ ਤੁਹਾਡੀ ਪਿੱਠ ਨਹੀਂ ਮੈਂ ਬਰਦਾਸ਼ਤ ਕਰ ਸਕਦਾ। ਸਿੱਖ ਕਦੇ ਵੀ ਗੁਰੂ ਦੀ ਪਿੱਠ ਨਹੀਂ ਬਰਦਾਸ਼ਤ ਕਰ ਸਕਦਾ। ਮਹਾਰਾਜ ਜੀ ਕਹਿਣ ਲੱਗੇ, ਭਾਈ ਬਾਬਾ ਗੁਰਦਿੱਤਾ ਜੀ ਇਹ ਦੱਸੋ, ਆਪਾਂ ਗੁਰੂ ਨਾਨਕ ਸਾਹਿਬ ਦਾ ਘਰ ਹੈ ਸਾਡਾ, ਆਪਾਂ ਰੱਬ ਦੇ ਸ਼ਰੀਕ ਹਾਂ, ਰੱਬ ਦੇ ਸ਼ਰੀਕ ਹਾਂ ਕਿ ਰੱਬ ਦੇ ਭਗਤ ਹਾਂ? ਤੁਸੀਂ ਤਾਂ ਰੱਬ ਦੇ ਸ਼ਰੀਕ ਬਣ ਗਏ ਵੀ ਰੱਬ ਮਾਰਿਆ ਕਰੇਗਾ ਤੇ ਆਪਾਂ ਜਵਾ ਦਿਆ ਕਰਾਂਗੇ। ਅੱਜ ਗਾਂ ਜਿਉਂਦੀ ਕੀਤੀ, ਕੱਲ੍ਹ ਨੂੰ ਕਿਸੇ ਰਾਜੇ ਦਾ ਕੋਈ ਰਾਜਕੁਮਾਰ ਮਰੇਗਾ, ਉਹ ਲਿਆ ਕੇ ਰੱਖ ਦੇਗਾ ਵੀ ਇਹਨੂੰ ਜਿਉਂਦਾ ਕਰੋ। ਇਦਾਂ ਤਾਂ ਰੱਬ ਮਾਰਿਆ ਕਰੂ ਤੇ ਆਪਾਂ ਜਿਉਂਦੇ ਕਰ ਦਿਆ ਕਰਾਂਗੇ। ਬਾਬਾ ਗੁਰਦਿੱਤਾ ਜੀ ਫਿਰ ਤਾਂ ਆਪਾਂ ਰੱਬ ਦੇ ਸ਼ਰੀਕ ਬਣ ਗਏ। ਹੁਣ ਜਾਂ ਤਾਂ ਅਸੀਂ ਸਰੀਰ ਤਿਆਗਾਂਗੇ ਜਾਂ ਤੁਸੀਂ ਤਿਆਗੋ ਜਿਹੜੀ ਉਹ ਗਊ ਜਿਉਂਦੀ ਕੀਤੀ ਉਹਦੇ ਬਦਲੇ। ਬਾਬਾ ਜੀ ਨੇ ਮੱਥਾ ਟੇਕਿਆ, ਸਤ ਬਚਨ ਕਹਿ ਕੇ ਗਏ। ਅੱਜ ਵੀ ਬਾਬਾ ਜੀ ਦਾ ਮਹਾਨ ਪਵਿੱਤਰ ਸਥਾਨ ਹੈ, ਪਹਾੜ ਦੇ ਉੱਤੇ ਨਿੰਮ, ਉੱਥੇ ਸੁਸ਼ੋਭਿਤ ਹੈ। ਹੱਥ 'ਚ ਨਿੰਮ ਦੀ ਛੜੀ, ਸਰਾਣੇ ਗੱਡੀ, ਸਰੀਰ ਤੇ ਚਾਦਰਾ ਲਿਆ ਤੇ ਆਪਣਾ ਪੰਜ ਭੌਤਿਕ ਸਰੀਰ ਤਿਆਗ ਕੇ ਸੱਚਖੰਡ ਗਮਨ ਕਰ ਗਏ।
ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਜਦੋਂ ਇਸ ਸਥਾਨ ਤੇ ਆਏ ਤੇ ਇਸੇ ਜਗ੍ਹਾ ਤੇ ਜਿੱਥੇ ਅੱਜ ਕੱਲ੍ਹ ਬਾਬਾ ਜੀ ਦਾ ਪਵਿੱਤਰ ਸਥਾਨ ਹੈ, ਉੱਥੇ ਵੱਡੀ ਉਹ ਨਿੰਮ ਜਿਹੜੀ ਛੜੀ ਬੀਜੀ ਗੱਡੀ ਸੀ, ਉਹ ਨਿੰਮ ਬਣ ਗਈ। ਉੱਥੇ ਬਾਬਾ ਜੀ ਦੇ ਸਰੀਰ ਦਾ ਸੰਸਕਾਰ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ਿਸ਼ ਕਰਦਿਆਂ ਬਚਨ ਕਹੇ ਸੀ, ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਔਰ ਬਚਨ ਕੀਤਾ ਕਿ ਜਿਹੜਾ ਮਾਈ ਭਾਈ ਕੀਰਤਪੁਰ ਸਾਹਿਬ ਯਾਤਰਾ ਕਰੇਗਾ, ਉਹਦੀ ਯਾਤਰਾ ਤਾਂ ਸੰਪੂਰਨ ਹੋਵੇਗੀ ਬਾਬਾ ਗੁਰਦਿੱਤਾ ਜੀ ਜਦੋਂ ਤੁਹਾਡੇ ਸਥਾਨ ਤੇ ਹਾਜ਼ਰੀਆਂ ਭਰਨਗੇ। ਤੋ ਬੜੀ ਮਾਨਤਾ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਸਥਾਨ ਤੇ। ਉੱਥੇ ਜਾ ਕੇ ਪਸ਼ੂਆਂ ਦੀ ਵੇਹ ਵਧੇ, ਉਹਦੇ ਲਈ ਸਿੱਖ ਅਰਦਾਸ ਕਰਦੇ ਆ, ਮਾਲ ਧਨ ਦੀ ਦੁੱਧ ਅਰਦਾਸ ਕਰਾਉਂਦੇ ਜਾ ਕੇ ਬਾਬਾ ਜੀ ਦੇ ਸਥਾਨ ਤੇ। ਤੇ ਬਹੁਤ ਬਰਕਤਾਂ ਦਾ, ਰਿੱਧੀਆਂ ਸਿੱਧੀਆਂ ਦਾ ਸਥਾਨ ਹੈ ਧੰਨ ਬਾਬਾ ਗੁਰਦਿੱਤਾ ਸਾਹਿਬ ਜੀ ਦਾ। ਇਹੋ ਜਿਹੇ ਮਹਾਂਪੁਰਖ ਧੰਨ ਬਾਬਾ ਗੁਰਦਿੱਤਾ ਸਾਹਿਬ ਜੀ ਦਾ ਅੱਜ ਪਵਿੱਤਰ ਪਾਵਨ ਜਨਮ ਦਿਹਾੜਾ। ਸਮੁੱਚੀਆਂ ਗੁਰੂ ਕੀਆਂ ਸਾਜੀਆਂ ਨਵਾਜੀਆਂ ਸੰਗਤਾਂ ਨੂੰ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ।